ਆਂਟੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਜੱਸੇ, ਕੀ ਹਾਲ ਹੈ? ਬਹਿ ਜਾ।
ਠੀਕ ਹੈ ਜੀ।
ਪਹਿਲਾਂ ਤਾਂ ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਭਾਈ ਤੇਰੀ ਭੈਣ ਦੇ ਵਿਆਹ ਦੀਆਂ।
ਤੁਹਾਨੂੰ ਵੀ ਵਧਾਈਆਂ ਜੀ। ਤੇ ਮੈਂ ਆਂਦਾ ਸੀ ਤੁਹਾਨੂੰ ਸੱਦਿਆ ਸੀ, ਤੁਸੀਂ ਆਏ ਨਹੀਂ ਵਿਆਹ ਤੇ।
ਪੁੱਤ ਤੈਨੂੰ ਕੀ ਲੱਗਦਾ ਵੀ ਮੈਂ ਜਾਣ ਕੇ ਨਹੀਂ ਆਈ ਵਿਆਹ ਤੇ? ਹੁਣ ਤੈਨੂੰ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਹੀ ਹੈ, ਉਧਰ ਕਾਲੇ ਦਾ ਐਡਾ ਭਾਣਾ ਵਾਪਰ ਗਿਆ ਹੈ।
ਹਾਂਜੀ
ਫਿਰ ਭਾਈ ਨਾ ਮੈਂ ਵਿਆਹ ਤੇ ਆਉਂਦੀ ਚੰਗੀ ਲੱਗਦੀ ਸੀ, ਨਾ ਹੀ ਚਿੱਤ ਮੰਨਿਆ, ਫਿਰ ਅਸੀਂ ਉਧਰ ਉਲਝ ਗਏ ਹੈ। ਤੇਰਾ ਲਾਂਬਾ ਪੁੱਤ ਸਿਰ ਮੱਥੇ ਹੈਗਾ, ਪਰ ਹੁਣ ਜਦੋਂ ਮੈਂ ਹੀ ਮਜਬੂਰ ਹੋ ਗਈ, ਪਰ ਮੈਨੂੰ ਚਾਅ ਬਥੇਰਾ ਹੈਗਾ ਵੀ ਚੱਲ ਵਧੀਆ ਤੁਸੀਂ ਆਪਦੀ ਕਬੀਲਦਾਰੀ ਜਿੱਤ ਲਈ ਹੈ, ਭੈਣ ਆਪਦੇ ਘਰੇ ਤੋਰਤੀ।
ਹਾਂਜੀ, ਤੁਸੀਂ ਤਾਂ ਆਏ ਨਹੀਂ, ਫਿਰ ਮੈਂ ਮਠਿਆਈ ਦੇਣ ਆ ਗਿਆ ਸੀਗਾ।
ਨੀ ਮੈਂ ਸਦਕੇ ਲਿਆ, ਇਹੀ ਜੀ ਤਾਂ ਭਾਈ ਸ਼ਗਨਾਂ ਦੀ ਮਠਿਆਈ ਆਉਂਦੀ ਰਵੇ।
ਤੇ
ਹੋਰ ਮੈਨੂੰ ਐਂ ਦੱਸ, ਭੈਣ ਦੇ ਸਹੁਰੇ ਚੰਗੇ ਨੇ?
ਹਾਂਜੀ ਵਧੀਆ ਜੀ।
ਹਾਂ, ਕੋਈ ਮੰਗ ਮੁੰਗ ਤਾਂ ਨਹੀਂ ਮੰਗੀ ਸੀ ਉਹਨਾਂ ਨੇ?
ਮੰਗੋ ਲਾਡੀ ਬਾਈ ਨਾਲ ਗੱਲ ਕਰਾਤੀ ਸੀ, ਉਹਨਾਂ ਨੇ ਮੈਨੂੰ ਸਮਾਨ ਦਵਾਤਾ ਸੀਗਾ।
ਅੱਛਾ, ਚੱਲ ਪੁੱਤ, ਐਂ ਤਾਂ ਮੈਂ ਲਾਡੀ ਨੂੰ ਕਿਹਾ ਸੀ, ਮੈਂ ਕਿਹਾ ਭਾਈ ਜਿਹੜੀ ਚੀਜ਼ ਦੀ ਲੋੜ ਹੈ ਵੀ ਕਿਸੇ ਚੀਜ਼ ਕਰਨੀ ਥੋੜਨਾ ਨਾ।
ਹਾਂਜੀ ਹਾਂਜੀ
ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਜੇ ਕਿਸੇ ਹਲਵਾਈ ਦੇ ਜਾਂ ਕੋਈ ਸਿੱਧੇ ਪੱਤੇ ਵਾਲੇ ਦੇ ਕੋਈ ਤੁਸੀਂ ਪੈਸਾ ਟਕਾ ਦੇਣਾ ਹੋਇਆ ਨਾ ਰਹਿੰਦਾ ਹੋਇਆ, ਤਾਂ ਕੋਈ ਨਹੀਂ ਮੈਨੂੰ ਬਿੱਲ ਲਿਆ ਕੇ ਦੇ ਦੀ ਪਰਚੀ ਕਰਾ ਕੇ, ਅਸੀਂ ਉਹ ਵੀ ਤਾਰ ਦਿਆਂਗੇ।
ਹਾਂਜੀ
ਦੇਖ ਜਿੰਨੇ ਕੁ ਜੋਗੇ ਹੈਗੇ ਆ ਭਾਈ ਤੁਹਾਡੇ ਨਾਲ ਖੜੇ ਆਂਗੇ।
ਹਾਂਜੀ, ਉਹ ਤਾਂ ਕੋਈ ਨਹੀਂ, ਮੈਂ ਬਾਈ ਲਾਡੀ ਨੂੰ ਆਖਿਆ ਸੀਗਾ ਵੀ ਉਹਦੇ ਹਲਵਾਈ ਦੇ ਦੇਣੇ ਆ ਹਜੇ, ਅਹ ਰਹਿੰਦੇ ਆ ਉਹਦੇ ਦੇਣ ਵਾਲੇ ਹਜੇ।
ਹੈਂ ਹਾਂ, ਚੱਲ ਕੋਈ ਨਹੀਂ ਕੋਈ ਨਹੀਂ, ਤੂੰ ਫਿਕਰ ਨਾ ਕਰ।
ਤੇ ਹਾਂ, ਬਾਕੀ ਤਾਂ ਮੈਂ ਕਰਤਾ ਸੀਗਾ, ਬਾਕੀ ਬਾਈ ਨੇ ਦੇ ਦਿੱਤੇ ਸੀ ਮੈਨੂੰ ਕੁਛ ਤਾਂ।
ਹਾਂ ਹਾਂ, ਨਾਲੇ ਮੈਨੂੰ ਐਂ ਦੱਸ, ਹੁਣ ਸਾਨੂੰ ਵੀ ਕੰਮ ਦਾ ਔਖਾ ਹੋਇਆ ਪਿਆ ਭਾਈ, ਹੁਣ ਤੂੰ ਕਿੰਨੇ ਕੁ ਦਿਨਾਂ ਨੂੰ ਆਉਣ ਲੱਗੇਗਾ?
ਮੈਂ ਇਹ ਦੋ ਕੁ ਦਿਨਾਂ ਤਾਈਂ ਤਾਂ ਆ ਸਕਦਾ, ਹਜੇ ਨਾ ਘਰੇ ਸਮਾਨ ਜਿਹਾ ਸਾਂਭਣ ਵਾਲਾ ਪਿਆ ਸੀਗਾ, ਖਲਾਰਾ ਜਿਹਾ ਵਾਹਵਾ ਪੈ ਰਿਹਾ ਸੀ ਵਿਆਹ ਕਰਕੇ।
ਹਾਂ ਚੱਲ ਕੋਈ ਨੀ।
ਤੇ
ਚੱਲ ਐਂ ਤਾਂ ਕੋਈ ਨੀ ਪੁੱਤ, ਹੁਣ ਤੈਨੂੰ ਪਤਾ ਹੀ ਹੈ ਵਿਆਹਾਂ ਦੇ ਕੰਮ ਕਿਹੜਾ ਨਿੱਕੇ ਮੋਟੇ ਹੁੰਦੇ ਹੈਗੇ।
ਹਾਂਜੀ,
ਊਂ ਵੇਖ ਲਾ ਅੱਜ ਪੂਰੀ ਟੌਰ ਕੱਢੀ ਹੋਈ ਹੈ, ਸੋਹਣਾ ਬਲਾ ਲੱਗਦਾ ਵੀ।
ਇਹ ਤਾਂ ਜੀ ਭੈਣ ਦੇ ਵਿਆਹ 'ਚ ਲਏ ਸੀ ਕੱਪੜੇ, ਤੁਹਾਨੂੰ ਪਤਾ ਹੀ ਹੈ ਕਿਤੇ ਰਿਸ਼ਤੇਦਾਰੀ 'ਚ ਆਉਣਾ ਜਾਣਾ ਪੈ ਜਾਂਦਾ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਹੈ, ਹੁਣ ਸਾਰੇ ਘਰ ਦੀ ਕਬੀਲਦਾਰੀ ਤੇਰੇ ਸਿਰ ਤੇ ਹੈ। ਹੁਣ ਸੁੱਖ ਨਾਲ ਪਈ ਕਿਸੇ ਰਿਸ਼ਤੇਦਾਰੀ 'ਚ ਕੋਈ ਮਠਿਆਈ ਰਹਿ ਗਈ ਹੋ ਫੜਾਉਣ ਵਾਲੀ ਹੈ ਤੇ ਚੱਲ ਕੋਈ ਨਹੀਂ। ਪਰ ਮੇਰੀ ਗੱਲ ਸੁਣ ਪੁੱਤ, ਆਪਦੇ ਛੇਤੀ ਸਾਰੇ ਕੰਮ ਨਿਪਟਾ ਕੇ ਨਾ ਤੇ ਹੁਣ ਤੂੰ ਇੱਥੇ ਵੀ ਆਉਣ ਲੱਗ ਜਾ ਕੰਮ ਤੇ।
ਚਲੋ ਠੀਕ ਹੈ ਜੀ, ਫਿਰ ਬਾਈ ਲਾਡੀ ਨੂੰ ਦੱਸ ਦਿਓ ਚੰਗਾ ਵੀ ਆਇਆ ਸੀ।
ਬਹਿ ਜਾ, ਮੈਂ ਚਾਹ ਦੀ ਘੁੱਟ ਬਣਾਉਣੀ ਆ।
ਨਾ ਜੀ ਬਸ ਕੋਈ ਨਹੀਂ, ਉਹ ਘਰੇ ਮੈਂ ਸਮਾਨ ਜਿਹਾ ਉਹ ਕਰਦਾ ਸੈੱਟ।
ਹਾਂ ਚੱਲ ਚੰਗਾ ਪੁੱਤ, ਨਾਲੇ ਮੇਰੀ ਗੱਲ ਸੁਣ, ਮੇਰੇ ਵੱਲੋਂ ਨਾ ਤੇਰੀ ਮਾਂ ਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਦੀ, ਨਾ ਭਾਈ ਤੇਰੀ ਭੈਣ ਨੂੰ ਸੁਨੇਹਾ ਲਾਈ ਹੈ।
ਹਾਂ ਠੀਕ ਹੈ ਜੀ। ਠੀਕ ਹੈ ਜੀ।
ਕੋਈ ਨੀ, ਜਿੱਦੇ ਮਾੜਾ ਜਿਹਾ ਮੈਨੂੰ ਲੋਟ ਲੱਗਿਆ ਨਾ ਮੈਂ ਘਰੇ ਵੀ ਆ ਕੇ ਜਾਊਂ। ਤੇਰੀ ਭੈਣ ਨੇ ਆਉਣਾ ਕਦੋਂ ਹੈ ਹੁਣ?
ਹੁਣ ਜੀ ਵੀ ਚਾਰਾਂ ਕੁ ਦਿਨਾਂ ਨੂੰ ਆਉਣਾ।
ਬਸ ਕੋਈ ਨੀ, ਉਦੋਂ ਮੈਨੂੰ ਮਾੜਾ ਜਿਹਾ ਸੁਨੇਹਾ ਘੱਲ ਦੀ ਤੇ ਫਿਰ ਮੈਂ ਤੇਰੀ ਭੈਣ ਨੂੰ ਸ਼ਗਨ ਦੇ ਕੇ ਆਉਂਗੀ। ਚੰਗਾ?
ਹਾਂਜੀ ਕੋਈ ਨਹੀਂ।
ਹਾਂ ਚੱਲ ਜਿਉਂਦਾ ਰਹਿ ਪੁੱਤ, ਚੰਗਾ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ, ਜਿਉਂਦਾ ਵਸਦਾ ਰਹਿ। ਚੱਲ ਸ਼ੁਕਰ ਹੈ ਵਿਚਾਰਿਆਂ ਦਾ ਕਾਰਜ ਨੇਪਰੇ ਚੜ ਗਿਆ। ਇਹ ਤਾਂ ਮਾਂ ਬਾਹਲੀ ਝੋਰਾ ਕਰਦੀ ਹੁੰਦੀ ਸੀ ਵੀ ਭੈਣੇ ਕੋਈ ਕੁੜੀ ਨੂੰ ਚੰਗਾ ਘਰ-ਬਾਰ ਥਿਆ ਜੇ, ਲੈ ਕੁੜੀ ਆਪਦੇ ਘਰ-ਬਾਰ ਦੀ ਵੀ ਹੋ ਗਈ।
ਮੰਮੀ, ਹੋਈ ਗੱਲ?
ਹਾਂ ਪੁੱਤ।
ਹੋਈ ਗੱਲ ਡੈਡੀ ਨਾਲ? ਕੀ ਕਹਿੰਦਾ?
ਤੇਰਾ ਡੈਡੀ ਦਾ ਤਾਂ ਤੈਨੂੰ ਪਤਾ ਹੀ ਆ ਪੁੱਤ, ਉਹ ਕਿੱਥੇ ਮੰਨਦਾਗਾ। ਉਹਨੇ ਤਾਂ ਨਾ ਹਿੰਡ ਫੜ ਰੱਖਿਆ ਜਵਾਕਾਂ ਵਾਂਗੂ ਵੀ ਕਰਨਾ ਤਾਂ ਉੱਥੇ ਹੀ ਕਰਨਾ ਤੇਰਾ ਵਿਆਹ।
ਹੁਣ ਮੈਂ ਕੀ ਕਵਾਂ ਯਾਰ ਡੈਡੀ ਨੂੰ? ਐਂ ਕਾਹਤੋਂ ਯਾਰ, ਕਿਸੇ ਨੇ ਕੋਈ ਚੱਕ ਚੁੱਕ ਚ ਤਾਂ ਨਹੀਂ ਆਇਆ ਹੋਇਆ ਕਿਸੇ ਦੀ ਚ?
ਪਤਾ ਨਹੀਂ।
ਮਤਲਬ
ਆਖ ਅਮ, ਮੇਰਾ ਦੋਸਤ ਹੈ, ਮੈਂ ਉਹਦੇ ਨਾਲ ਜ਼ਬਾਨ ਕੀਤੀ ਹੋਈ ਹੈ ਗੁਰਪੇਜ ਨਾਲ।
ਮੈਨੂੰ ਤਾਂ ਐਂ ਲੱਗਦਾ ਮਾਂ ਗੱਲ ਕੋਈ ਹੋਰ ਹੀ ਹੈ ਵਿੱਚੋਂ। ਪਹਿਲਾਂ ਤਾਂ ਕਦੇ ਐਂ ਕਿਸੇ ਗੱਲ ਤੇ ਅੜਿਆ ਨਹੀਂ ਹੈਗਾ, ਆ ਵਿਆਹ ਵਾਲੀ ਗੱਲ ਤੇ ਕਾਹਤੋਂ ਇੰਨਾ ਅੜਿਆ ਹੋਇਆ ਇਹ?
ਖਬਰਾਂ ਕੀ ਹੋਇਆ, ਪਤਾ ਨਹੀਂ ਕੀ ਸਿਰ ਚ ਪਾਤਾ ਉਹਨੇ ਗੁਰਪੇਜ ਨੇ। ਆਖ ਮੇਰਾ ਉਹ ਯਾਰ ਦੋਸਤ ਹੈਗਾ ਹੈ, ਆਖ ਮੈਂ ਤਾਂ ਉਹਦੀ ਅਲਟਾ ਹੀ ਨਹੀਂ ਸਕਦਾ ਹੈਗਾ, ਮੇਰੀ ਤਾਂ ਬੇਇੱਜ਼ਤੀ ਹੋ ਜੂ, ਇਹ ਤੀਵੀਆਂ ਦੀਆਂ ਜ਼ਬਾਨਾਂ ਨਹੀਂ ਹੈਗੀਆਂ, ਇਹ ਬੰਦਿਆਂ ਦੀਆਂ ਜ਼ਬਾਨਾਂ ਨੇ, ਮੈਨੂੰ ਤਾਂ ਸੌ ਪੌੜੀਆਂ ਚੜਿਆ ਉਹ।
ਯਾਰ ਦੋਸਤ ਉਹਦਾ ਹੈ, ਫਿਰ ਮੈਨੂੰ ਕਿਉਂ ਫਾਹੇ ਟੰਗ ਰਹੇ ਆ? ਗੱਲ ਤਾਂ ਇਹ ਹੈ।
ਪੁੱਤ ਮੇਰੀ ਗੱਲ ਸੁਣ ਜੱਸ, ਮੈਂ ਤਾਂ ਉਹਨੂੰ ਬਹੁਤ ਮਨਾਇਆਗਾ, ਬਹੁਤ ਮਿੰਨਤਾਂ ਕੀਤੀਆਂ ਨੇਗੀਆਂ, ਪਰ ਕਿਸੇ ਲੋਟ ਮੰਨਦਾ ਨਹੀਂ ਹੈਗਾ ਹੁਣ ਉਹ।
ਫਿਰ ਹੁਣ ਕੀ ਕਰਾਂ ਮਾਂ, ਐਂ ਤਾਂ ਲੋਟ ਨਹੀਂ ਆਉਣਾ ਕੰਮ, ਫਿਰ ਮੈਨੂੰ ਹੀ ਕੁਛ ਨਾ ਕੁਛ ਕਰਨਾ ਪਊਗਾ।
ਤੂੰ ਤੂੰ ਕੀ ਕਰੇਂਗਾ?
ਫਿਰ ਹੁਣ ਮੈਨੂੰ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ, ਜਦੋਂ ਹੁਣ ਤੁਸੀਂ ਨਹੀਂ ਮੇਰਾ ਸਾਥ ਦੇ ਰਹੇ।
ਪੁੱਤ ਮੇਰੀ ਗੱਲ ਸੁਣ ਪੁੱਤ, ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਕਿਤੇ ਪਹਿਲਾਂ ਵਾਂਗੂ ਘਰੋਂ ਨਾ ਭੱਜ ਜੀ।
ਉਹ ਤਾਂ ਮੈਂ ਦੇਖ ਲਿਆ ਘਰੋਂ ਭੱਜ ਕੇ, ਉਹ ਤਾਂ ਕੰਮ ਸਹੀ ਨਹੀਂ ਹੈਗਾ, ਫੜਿਆ ਜਾਂਦਾ ਮੈਂ, ਫਿਰ ਮੈਨੂੰ ਤਾਂ ਘੜੀਸ ਕੇ ਲੈ ਕੇ ਆਉਂਦੇ ਘਰੇ ਵੀ। ਹੁਣ ਤਾਂ ਮੈਨੂੰ ਕੁਛ ਹੋਰ ਕਰਨਾ ਪੈਣਾ।
ਫਿਰ ਹੋਰ ਕੀ ਕਰੇਂਗਾ ਹੁਣ ਤੂੰ? ਤੂੰ ਮੇਰੀ ਗੱਲ ਸੁਣ ਪੁੱਤ, ਤੇਰੇ ਪਿਓ ਨੂੰ ਅਹ ਮੇਰੀ ਗੱਲ ਸੁਣ, ਕੇਰਾਂ ਤਾਂ ਉਹ ਅੜਵਾਈ ਕਰਦਾ ਹੁੰਦਾ, ਹੌਲੀ ਹੌਲੀ ਉਹਨੂੰ ਮੈਂ ਆਪੇ ਮਨਾ ਲੂੰਗੀ।
ਫਿਰ ਮਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਹੁਣ ਤੱਤਾ ਘਾਹ ਦੇਖ, ਤੂੰ ਇੰਨੇ ਦਿਨਾਂ ਬਾਅਦ ਘਰੇ ਮਿਲਿਆਗਾ ਪੁੱਤ, ਤੇ ਫਿਰ ਉਹ ਭਖਿਆ ਹੋਇਆਗਾ ਵੀ ਇਹ ਐ ਭੱਜ ਗਿਆ ਸੀਗਾ ਜੱਸ।
ਫਿਰ ਹੁਣ ਮੰਨ ਵੀ ਜਾਵੇ ਮਾਂ, ਮੈਂ ਤਾਂ ਤੇਰੇ ਸਿਰ ਜ਼ਿੰਮੇਵਾਰੀ ਦਿੱਤੀ ਸੀ ਕਿ ਵੀ ਤੂੰ ਆਪੇ ਮਨਾ, ਹੁਣ ਤੂੰ ਕਹਿ ਰਹੀ ਆ ਕਿ ਉਹ ਤਾਂ ਮੰਨਦਾ ਹੀ ਨਹੀਂ ਹੈਗਾ।
ਹੁਣ ਤੂੰ ਮੇਰੀ ਗੱਲ ਸੁਣ ਜੱਸ, ਹੁਣ ਤੂੰ ਕੱਲ ਤਾਂ ਆਇਆਗਾ ਪੁੱਤ, ਹੁਣ ਅੱਜ ਹੀ ਤੂੰ ਕਹਿੰਦਾ ਛੇਤੀ ਉਹਨੂੰ ਮਨਾ ਲਾ। ਮੈਂ ਕੱਲ ਹੱਥ ਨੇ ਉਹਦੇ ਨਾਲ ਗੱਲ ਕੀਤੀ ਸੀ, ਹਜੇ ਉਹ ਨਹੀਂ ਮੰਨਿਆ ਹੈਗਾ, ਪਰ ਮੰਨ ਜੂਗਾ ਹੌਲੀ ਹੌਲੀ।
ਚੱਲ ਕੋਈ ਨਹੀਂ ਮਾਂ, ਫਿਰ ਦੇਖ ਲਈ ਤੂੰ ਮਨਾ ਕੇ ਕੋਸ਼ਿਸ਼ ਕਰ ਲਈ ਵੀ ਮੰਨ ਹੀ ਜਾਵੇ, ਨਹੀਂ ਔਖਾ ਫਿਰ ਤਾਂ।
ਹਾਂ ਕੋਈ ਨਾ ਪੁੱਤ, ਕੋਈ ਨਾ ਪੁੱਤ, ਮੈਂ ਮਨਾ ਲੂੰਗੀ, ਤੂੰ ਟੈਨਸ਼ਨ ਨਾ ਲੈ, ਜੇ ਤੈਨੂੰ ਕਿਹਾ ਹੈਗਾ ਮੈਂ।
ਟੈਨਸ਼ਨ ਨਾ ਲਵਾਂ ਤਾਂ ਹੋਰ ਕੀ ਕਰਾਂ, ਇੱਕ ਵਾਰ ਜ਼ਿੰਦਗੀ 'ਚ ਵਿਆਹ ਹੋਣਾ ਹੁੰਦਾ, ਕਿੰਨਾ ਝੱਦੂ ਪੈ ਰਿਹਾ ਹੈਗਾ, ਕੀ ਕੁਛ ਹੋ ਰਿਹਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜਿੱਥੇ ਮੈਂ ਚਾਹੁੰਦਾ ਤੁਸੀਂ ਉੱਥੇ ਕਰਨ ਦੇ ਦਿਓ। ਹੁਣ ਪਹਿਲਾਂ ਤੂੰ ਨਹੀਂ ਸੀ ਮੰਨਦੀ, ਜੇ ਹੁਣ ਤੂੰ ਮੰਨੀ ਹੈ ਤਾਂ ਹੁਣ ਪਿਓ ਵਿੱਚ ਚੜ ਕੇ ਬਹਿ ਗਿਆ।
ਮੇਰੀ ਗੱਲ ਸੁਣ, ਮੈਂ ਤਾਂ ਮੰਨ ਗਈ, ਐਵੇਂ ਜੀ ਕੀ ਤੇਰਾ ਪਿਓ ਮੰਨ ਜੂਗਾ। ਕੋਈ ਨਾ, ਇੱਕ ਦੋ ਦਿਨ ਲੱਗਣਗੇ ਪੁੱਤ। ਆਏ ਹੁਣ ਤੂੰ ਤੂੰ ਤਾਂ ਐ ਕਹਿਣਾ ਕਿ ਹੁਣ ਪੈਰ ਕਹਾੜੀਆਂ ਥੋੜੀ ਵੱਜਦੀ ਹੁੰਦੀ ਆ ਵੀ ਇੱਕੋ ਲਖਤ, ਹੁਣ ਇੱਕੋ ਲਖਤ ਹੀ ਮੰਨ ਜੇ ਉਹ। ਇੱਕ ਤਾਂ ਉਹ ਪਹਿਲਾਂ ਭਖਿਆ ਹੋਇਆ ਵੀ ਤੂੰ ਘਰੋਂ ਇੰਨੇ ਦਿਨ ਗਾਇਬ ਰਿਹਾ, ਠੀਕ ਹੈ ਨਾ, ਕਿਸੇ ਨੂੰ ਦੱਸ ਕੇ ਨਹੀਂ ਗਿਆ। ਸਾਰੇ ਕਿਤੇ ਤੇਰੇ ਪਿਓ ਨੇ ਭਕਾਈ ਕੀਤੀ ਹੈ, ਕਿੱਥੇ ਕਿੱਥੇ ਨਹੀਂ ਉਹਨੇ ਤੈਨੂੰ ਦੇਖਿਆ। ਜੇ ਉਹਨੂੰ ਪੁੱਤ ਤੇਰਾ ਫਿਕਰ ਸੀ ਤਾਂਹੀਓ ਫਿਰਦਾ ਸੀ ਉਹ।
ਉਹ ਤਾਂ ਮੈਂ ਸਮਝਦਾ ਵਾਂ, ਪਰ ਮੈਨੂੰ ਪਤਾ ਮੇਰੇ ਪਿਓ ਦਾ, ਉਹ ਤਾਂ ਇੱਕ ਵਾਰ ਜਿਹੜੀ ਜਿੱਦ ਫੜ ਲਈ ਫਿਰ ਉਹ ਪਗਾ ਕੇ ਹਟਦਾ। ਨਾਲੇ ਉਹਨੇ ਕਿਹੜਾ ਦੱਸਣਾ ਵੀ ਕੱਲ ਨੂੰ ਵਿਆਹ, ਉਹ ਤਾਂ ਹੀ ਮੌਕੇ ਹੀ ਦੱਸੂਗਾ ਵੀ ਹਾਂ ਪਰਸੋਂ ਨੂੰ ਵਿਆਹ ਹੈਗਾ, ਵੀ ਆਪਦਾ ਕਰ ਲੈ ਤਿਆਰੀ।
ਆਏ ਹੁਣ ਆਏ ਹੁਣ ਪਰਸੋਂ ਨੂੰ ਵਿਆਹ, ਆਏ ਕੀ ਕਹਾ ਹੁਣ ਉਹੀ ਗੱਲ ਬੱਗ ਚ ਲੇਲਾ ਰਲਾ ਕੇ ਲਿਆਉਣਾਗਾ ਹੈ, ਵੀ ਐਂ ਫੜ ਕੇ ਕੰਨ ਭਾਈ ਚੱਲ ਵੀ ਬੱਗ ਦੇ ਵਿੱਚ ਰਲਾਇਆ ਤੇ ਚਲੋ ਤੇ ਚੱਲੀਏ ਘਰੇ। ਐ ਨਹੀਂ ਹੁੰਦਾ ਪੁੱਤ, ਕੁਛ ਸੌ ਤਿਆਰੀ ਬਿਆਰੀ ਕਰਨੀ ਪੈਂਦੀ ਹੁੰਦੀ ਹੈਗੀ। ਨਾਲੇ ਉਹੀ ਗੱਲ, ਮੈਂ ਕਿਹੜਾ ਕਹਾ ਬਾਹਲੇ ਵਿਆਹੁਣੇ ਨੇ, ਇੱਕ ਤਾਂ ਪੁੱਤ ਵਿਆਹ ਕੇ ਲਿਆਉਣਾ ਪੂਰਾ ਵਧੀਆ ਐਨ ਠੁਕਮਾ ਵਿਆਹ ਕਰੂੰਗੀ ਮੈਂ। ਹਾਂ
ਜੇ ਠੋਕਮਾ ਵਿਆਹ ਕਰਨਾ ਮਾਂ, ਫਿਰ ਉੱਥੇ ਕਰ ਦੋ ਜਿੱਥੇ ਮੈਂ ਖੁਸ਼ ਹਾਂ।
ਕੋਈ ਨਾ ਪੁੱਤ, ਉੱਥੇ ਹੀ ਹੋਊਗਾ ਜਿੱਥੇ ਤੂੰ ਕਹਿਣਾਗਾ। ਤੇਰੇ ਪਿਓ ਨੂੰ ਨਾ ਮੈਂ ਆਪੇ ਮਨਾਉਂਗੀ, ਕਿਵੇਂ ਮਰਜ਼ੀ ਮਨਾਵਾਂ, ਠੀਕ ਆ? ਉਹ ਮੇਰੀ ਜ਼ਿੰਮੇਵਾਰੀ ਹੈਗੀ।
ਮੈਂ ਚੱਲ ਬਸ ਫਿਰ ਆਪੇ ਹੀ ਮਨਾਈ ਹੁਣ ਤੂੰ।
ਹਾਂ, ਕੀ ਹੋਇਆ? ਤੂੰ ਇੱਥੇ ਪਾਣੀ ਪੂਣੀ ਪੀਣ ਆਇਆ ਸੀਗਾ?
ਮੈਂ ਤਾਂ ਇੱਥੇ ਹੀ ਪੁੱਛਣ ਆਇਆ ਸੀਗਾ ਬਸ, ਮਨ ਜਾ ਦੁਖੀ ਸੀਗਾ।
ਅੱਛਾ, ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਤੂੰ ਆਰਾਮ ਕਰ।
ਚੰਗਾ ਮਾਂ।
ਕੀ ਕਰਾਂ ਮੈਂ? ਮੈਂ ਤਾਂ ਨਾ ਇਹਨਾਂ ਦੇ ਦੋਨਾਂ ਦੇ ਵਿੱਚ ਵਿਚਾਲੇ ਫਸ ਗਈ। ਨਾ ਤਾਂ ਮੁੰਡੇ ਨੂੰ ਕਹਿ ਸਕਦੀ ਆਂ, ਕਰਾਂ ਕੀ? ਨਾ ਉਹਨੇ ਅੜੀ ਫੜੀ ਹੋਈ ਆ, ਉਹ ਕਹਿੰਦਾ ਮੈਂ ਨਹੀਂ ਮੰਨਦਾ, ਤੇ ਪੁੱਤ ਕਹਿੰਦਾ ਮੈਂ ਉੱਥੇ ਕਰਾਉਣਾ, ਹੋਰ ਕਿਤੇ ਮੈਂ ਨਹੀਂ ਕਰਾਉਣਾ ਹੈਗਾ ਵਿਆਹ। ਔਖੀ ਹੋਈ ਪਈ ਆਂਗੀ। ਜੇ ਪੁੱਤ ਨੂੰ ਨਾ ਕਰਦੀ ਆ ਤਾਂ ਵੀ ਫਸ ਗਈ, ਜੇ ਉਹਨੂੰ ਕਹਿਨੀ ਆ ਤਾਂ ਉਹ ਤਾਂ ਚਾਰੇ ਪੈਰ ਚੱਕ ਕੇ ਆਉਂਦਾਗਾ ਮੈਨੂੰ। ਜਾਨ ਔਖੀ ਹੋਈ ਪਈ ਆ।
ਕਿਹਦਾ ਆ ਗਿਆ ਭੇਜ। ਹੈਲੋ, ਹਾਂ ਭੇਜੇ, ਹਾਂ ਹਾਂ, ਅੱਛਾ, ਕੀ ਆਂਦਾ? ਆ ਗਿਆ ਮੁੰਡਾ? ਅੱਛਾ, ਕਦੋਂ ਆ ਗਿਆ? ਨਹੀਂ ਉਹ ਤਾਂ ਚੱਲ ਠੀਕ ਹੈ, ਮੁੰਡਾ ਤਾਂ ਆ ਗਿਆ, ਪਰ ਹੁਣ ਗੱਲ ਆਇਆ ਨਾ ਇੱਧਰ ਵੀ ਥੋੜੀ ਮਰਗ ਜੀ ਹੋ ਗਈ। ਹਾਂ, ਹਰਪ੍ਰੀਤ ਕੇ ਘਰੇ ਯਾਰ। ਹੋਰ ਨਹੀਂ, ਹੁਣ ਸਵਾ ਮਹੀਨਾ ਤਾਂ ਨਹੀਂ ਹੋ ਸਕਦੀ ਗੱਲ। ਐਂ ਤਾਂ ਕਿਵੇਂ ਵਗ ਜੂਗਾ? ਐਂ ਤਾਂ ਹੁਣ ਜੇ ਜਾਣਾ ਹੋਇਆ ਪਰ ਰੋਕ ਰੋਕ ਵੀ ਨਹੀਂ ਸਕਦੇ ਫਿਰ। ਹੈਂ, ਕੋਈ ਨਹੀਂ ਕੋਈ ਨਹੀਂ, ਇੱਕ ਵਾਰੀ ਤੂੰ ਦੇਖ ਤਾਂ ਸਹੀ। ਉਹਨਾਂ ਨੂੰ ਕਹਿ ਦੇ ਕਿ ਭਾਈ ਹੁਣ ਸਵਾ ਮਹੀਨਾ ਤਾਂ ਨਹੀਂ ਗੱਲਬਾਤ ਕਰ ਸਕਦੇ ਇਹ, ਉਦੋਂ ਬਾਅਦ ਚ ਦੇਖਣਗੇ। ਹੂੰ, ਬਾਕੀ ਮੈਂ ਤੈਨੂੰ ਦੱਸ ਦੂੰਗਾ। ਹਾਂ, ਨਹੀਂ ਨਹੀਂ, ਹੋ ਨਹੀਂ ਸਕਦਾ ਹੁਣ ਐ ਨਾ ਅਗਲਾ ਅਗਲਾ ਦਾ ਵੀ ਭਾਈ ਇਹਨਾਂ ਦਾ ਵੀ ਮਰਗ ਦਾ ਵਿੱਚ ਕੰਮ ਆ ਹਨਾ, ਤਾਂ ਫਿਰ ਤੈਨੂੰ ਪਤਾ ਹੀ ਹੈਗਾ। ਹਾਂ, ਚੱਲ ਠੀਕ ਹੈ, ਬਾਕੀ ਮੈਂ ਤੈਨੂੰ ਹਾਂ ਕੋਈ ਗੱਲ ਨਹੀਂ ਦੱਸ ਦੂੰਗਾ ਮੈਂ, ਕੋਈ ਨਹੀਂ ਕੋਈ ਨੀ ਦੱਸ ਦੂੰਗਾ। ਰੋਕ ਫਿਰ ਹੁਣ ਇਹਨਾਂ ਨੂੰ ਭਾਈ ਕਹਿ ਹੁਣ ਜਦੋਂ ਉਦੋਂ ਜਦੋਂ ਗੱਲਬਾਤ ਕਰਦੇ ਸੀ ਉਦੋਂ ਤੁਸੀਂ ਕਿਹਾ ਤੁਹਾਡਾ ਮੁੰਡਾ ਭੱਜ ਗਿਆ, ਤੇ ਹੁਣ ਜਦੋਂ ਹੁਣ ਇਹਨਾਂ ਦੇ ਮੁਸੀਬਤ ਆਈ ਹੋਈ ਹੈ, ਨਹੀਂ ਕਰ ਸਕਦੇ ਐ ਆਪਾਂ ਹਨਾ, ਕੋਈ ਗੱਲ ਨਹੀਂ ਕਰ ਸਕਦੇ। ਹਾਂ ਹਾਂ ਹਾਂ, ਕਹਿ ਦੀ ਕਹਿ ਦੀ ਕਹਿ ਦੀ। ਚੰਗਾ।
ਚਲ ਉਹ ਤਾਂ ਚਾਦਰਾਂ ਹੀ ਰਹਿ ਗਈਆਂ, ਬਾਕੀ ਧੋਤੇ ਗਏ।
ਭੂਆ।
ਹਾਂ ਪੁੱਤ, ਤੂੰ ਠੀਕ ਹੈ?
ਹਾਂਜੀ ਭੂਆ, ਮੈਂ ਠੀਕ ਹੈ।
ਤੇ ਕੁਛ ਖਾਣਾ ਤਾਂ ਮੈਨੂੰ ਦੱਸ ਦਿੰਦੀ, ਕਿਉਂ ਤੂੰ ਧੁੱਪੇ ਫਿਰਦੀ ਐ?
ਨਹੀਂ ਭੂਆ, ਮੈਂ ਕੁਛ ਨਹੀਂ ਖਾਣਾ। ਬਸ ਭੂਆ, ਮੈਂ ਨਾ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਐ ਪੁੱਤ, ਮੈਨੂੰ ਦੱਸ।
ਮੈਂ ਨਾ ਕਿਤੇ ਜਾ ਕੇ ਆਉਣਾ, ਆਪਾਂ ਚੱਲ ਕੇ ਆਈਏ?
ਓਹੋ, ਕਿੱਥੇ ਜਾਣਾ ਹੈ? ਐਡੀ ਐਡੀ ਧੁੱਪ ਹੈਗੀ। ਮੈਂ ਤਾਂ ਕਹਿੰਦੀ ਹਾਂ ਪੁੱਤ ਤੂੰ ਆਰਾਮ ਕਰ ਲੈ।
ਭੂਆ, ਆਰਾਮ ਤਾਂ ਮੈਂ ਸਾਰਾ ਦਿਨ ਹੀ ਕਰਦੀ ਆ ਹਨਾ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਕਾਲੇ ਦਾ ਨਾ ਕਤਲ ਹੋਇਆ, ਮੈਨੂੰ ਪਤਾ ਲੱਗਣਾ ਚਾਹੀਦਾ ਵੀ ਕਿਹਨੇ ਕੀਤਾ ਸਾਰਾ ਕੁਛ। ਉਹਨੂੰ ਵੀ ਤਾਂ ਸਜ਼ਾ ਮਿਲਣੀ ਚਾਹੀਦੀ ਆ। ਉਹਨੇ ਇੰਨਾ ਕੁਛ ਕਰਤਾ ਤੇ ਆਪ ਖੁੱਲੇ ਆਮ ਫਿਰਦਾ।
ਦੇਖ ਪੁੱਤ, ਤੇਰੀ ਗੱਲ ਸਹੀ ਹੈਗੀ, ਆਪਾਂ ਥਾਣੇ ਚੱਲੀਏ। ਇਹ ਤਾਂ ਤੇਰੀ ਗੱਲ ਸਹੀ ਹੈ, ਆਪਾਂ ਨੂੰ ਵੀ ਪਤਾ ਲੱਗੇ ਵੀ ਕਿਹਨੇ ਕਤਲ ਕੀਤਾ ਹੈ।
ਹਾਂ।
ਆਪਾਂ ਉਹਦੇ ਦੇ ਚੁੱਪੀ ਬੈਠੇ ਆਂਗੇ। ਬਸ ਪੁੱਤ, ਮੈਂ ਵੀ ਤੈਨੂੰ ਕਦੇ ਕਦੇ ਡਰਦੀ ਨਹੀਂ ਨਹੀਂ ਕਿਹਾ, ਕਿਉਂਕਿ ਦੁੱਖੀ ਐਡਾ ਵੱਡਾ ਗਾ।
ਨਹੀਂ ਭੂਆ, ਜਿਹਨੇ ਵੀ ਇਹ ਕੁਛ ਕੀਤਾ ਨਾ, ਉਹਨੂੰ ਤਾਂ ਐ ਹੋਊਗਾ ਵੀ ਕਾਲੇ ਦੇ ਅੱਗੇ ਪਿੱਛੇ ਕਿਹੜਾ ਕੋਈ ਹੈਗਾ, ਕਿਸੇ ਨੇ ਕਿਹੜਾ ਕੋਈ ਕਾਰਵਾਈ ਕਰਨੀ ਹੈ, ਵੀ ਆਪਣਾ ਕੰਮ ਹੋ ਗਿਆ, ਆਪਾਂ ਘਰੇ ਆਪਦਾ ਵਧੀਆ ਬੈਠੇ ਆ। ਪਰ ਮੈਂ ਉਹਨੂੰ ਬੈਠਣ ਨਹੀਂ ਦਿੰਦੀ ਘਰੇ, ਉਹਨੂੰ ਤਾਂ ਸਜ਼ਾ ਮਿਲੂਗੀ। ਉਹਨੇ ਮੇਰਾ ਕਾਲਾ ਦੂਰ ਕੀਤਾ ਨਾ ਮੇਰੇ ਤੋਂ, ਮੈਂ ਉਹਨੂੰ ਸਜ਼ਾ ਜ਼ਰੂਰ ਦਵਾ ਕੇ ਰਹੂੰਗੀ ਭੂਆ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪੈ ਜਾਏ।
ਹਾਂ ਹਾਂ ਪੁੱਤ, ਓਹੋ, ਮੈਂ ਤੇਰੇ ਨਾਲ ਆ। ਪਰ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀ, ਜੇ ਆਪਾਂ ਲਾਡੀ ਨੂੰ ਫੋਨ ਕਰ ਦਿੰਦੇ।
ਅਹ ਨਹੀਂ ਨਹੀਂ ਭੂਆ, ਉਹਨੂੰ ਨਾ ਦੱਸੀ ਭੂਆ, ਮੈਂ ਉਹਦੇ ਤੇ ਵੀ ਨਹੀਂ ਯਕੀਨ ਕਰ ਸਕਦੀ। ਕੀ ਪਤਾ ਇਹ ਸਭ ਕਾਸੇ 'ਚ ਉਹਨਾਂ ਦੇ ਹੱਥ ਹੋਵੇ।
ਦੇਖ ਲੈ ਪੁੱਤ, ਤੇਰੀ ਮਰਜ਼ੀ ਹੈਗੀ। ਚੱਲ ਤੂੰ ਰੁਕ, ਆਪਾਂ।
ਭੂਆ, ਮੈਂ ਲਾਡੀ ਦੀਆਂ ਉਹ ਗੱਲਾਂ ਕਿਵੇਂ ਭੁੱਲ ਜਾ, ਜਦੋਂ ਕਾਲਾ ਖੇਤ ਜਾਂਦਾ ਸੀ, ਬੰਦੇ ਭੇਜਦੇ ਸੀ ਉਹਨੇ ਮਾਰਨ ਵਾਸਤੇ, ਕਾਲੇ ਦੇ ਪਿੱਛੇ ਗਾ- ਗੱਡੀ ਮਾਰੀ ਸੀ ਆਉਂਦੇ ਦੇ, ਤੇ ਹੁਣ ਵੀ ਉਹ ਕੁਝ ਵੀ ਕਰ ਸਕਦਾ ਹੈ।
ਕੁੜੇ ਪੁੱਤ, ਤੈਨੂੰ ਪਤਾ ਤਾਂ ਹੈਗਾ, ਉਹ ਕਲੈਣੀ ਦੇ ਕੰਮ ਨੇ ਸਾਰੇ ਹੈਗੇ ਆ ਜਿਹੜੇ, ਹਨਾ, ਤੇਰੀ ਸੱਸ ਦੇ।
ਹਾਂ ਹਾਂ ਭੂਆ।
ਉਹਨੇ ਤਾਂ ਸਾਰਾ ਟੱਬਰ ਬਖਿਆਰਤਾ ਆ, ਰਹਿੰਦਾ ਹੁੰਦਾ ਕਾਸਾ ਰਹਿੰਦੀ ਸੀ। ਹੁਣ ਐ ਨਹੀਂ ਪਤਾ, ਕੀ ਪਤਾ ਉਸੇ ਦਾ ਹੀ ਹੱਥ ਹੋਵੇ।
ਭੂਆ, ਚਾਹੇ ਕਿੰਨੇ ਸੁਧਰ ਗਏ ਉਹ ਲਾਡੀ ਹੋਰੀ, ਪਰ ਹੈਗਾ ਤਾਂ ਪੁੱਤ ਸ਼ਿੰਦਰਪਾਲ ਦਾ ਹੀ ਆ। ਮੈਂ ਯਕੀਨ ਨਹੀਂ ਕਰ ਸਕਦੀ ਭੂਆ ਇੰਨਾ ਕਿਸੇ ਤੇ ਵੀ।
ਓਹੋ,
ਮੈਂ ਮੈਂ ਇਕੱਲੀ ਕਰ ਸਕਦੀ ਆ, ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਹੈਗੀ, ਖਾਸ ਕਰਕੇ ਲਾਡੀ ਵਰਗਿਆਂ ਦੀ।
ਓਹੋ, ਮੈਂ ਤੇਰੇ ਨਾਲ ਆ ਨਾ। ਨਾਲੇ ਸ਼ਿੰਦਰਪਾਲ ਤੇ ਕੌਣ ਯਕੀਨ ਕਰਦਾ ਹੈ? ਹਾਂ, ਕੋਈ ਵੀ ਨਹੀਂ ਯਕੀਨ ਕਰਦਾ। ਚੱਲ ਤੂੰ ਰੁਕ, ਐ ਕਰ, ਮੈਂ ਨਾ ਨਾਲ ਤਾਂ ਮੋਬਾਈਲ ਚੱਕ ਲਿਆਵਾਂ, ਨਾਲ ਚਾਰ ਪੈਸਿਆਂ ਦੀ ਤਾਂ ਪੁੱਤ ਕੋਲੇ ਲੋੜ ਹੀ ਹੈਗੀ।
ਹਾਂ ਭੂਆ, ਪਰ ਦੱਸੀ ਨਾ ਭੂਆ ਬਣ ਕੇ ਕਿਸੇ ਨੂੰ ਵੀ, ਜੇ ਫੋਨ ਫੋਨ ਵੀ ਆਵੇ ਨਾ ਲਾਡੀ ਦਾ, ਕੁਛ ਨਾ ਦੱਸੀ ਉਹਨੂੰ।
ਓਹੋ, ਕਿਉਂ ਦੱਸੂਗੀ ਪੁੱਤ, ਤੈਥੋਂ ਬਾਹਰ ਆ ਮੈਂ? ਨਾਲੇ ਐ ਦੱਸ, ਕੁਛ ਖਾ ਪੀ ਲਿਆ ਸੀਗਾ ਹੁਣ?
ਹਾਂ ਭੂਆ, ਮੈਂ ਖਾ ਲਿਆ ਸੀ।
ਚੱਲ ਚੰਗਾ, ਮੈਂ ਮੋਬਾਈਲ ਚੱਕ ਲਿਆਵਾਂ ਨਾਲੇ ਪੈਸੇ।
ਠੀਕ ਹੈ। ਤੁਹਾਨੂੰ ਇਨਸਾਫ ਮੈਂ ਜ਼ਰੂਰ ਦਵਾ ਕੇ ਰਹੂੰਗੀ। ਤੁਹਾਡੇ ਕਾਤਲ ਨੂੰ ਨਹੀਂ ਮੈਂ ਛੱਡਦੀ। ਕੁਛ ਮਰਜ਼ੀ ਕਰਨਾ ਪੈ ਜਾਏ ਮੈਨੂੰ, ਕਿੱਥੇ ਮਰਜ਼ੀ ਜਾਣਾ ਪੈ ਜਾਏ, ਉਹਨੂੰ ਸਜ਼ਾ ਜ਼ਰੂਰ ਦਵਾਉਂਗੀ।
ਸੁਣਦੇ ਹੋ ਤੁਸੀਂ?
ਤੇਰੇ ਕੀ ਠੂਹਾਂ ਲੜ ਗਿਆ?
ਤੁਸੀਂ ਖੜੇ ਤਾਂ ਹੋਵੋ, ਮੇਰੀ ਗੱਲ ਤਾਂ ਸੁਣੋ।
ਇੱਕ ਤਾਂ ਟੇਕ ਕੇ ਪੈਣ ਵੀ ਦਿੰਦੇ ਆ, ਘੰਟਾ ਕਰੀ ਆਰਾਮ ਨਹੀਂ ਕਰਨ ਦਿੰਦੇ।
ਤੈਨੂੰ ਰਾਮ ਦੀ ਹੋਈ ਪਈ ਹੈਗੀ। ਹਾਂ, ਮੁੰਡੇ ਦੇ ਸਰਾਣੇ ਨਾ ਗੋਲੀਆਂ ਚੱਕੀਆਂ ਨੇ ਮੈਂ।
ਗੋਲੀਆਂ ਖਾਣ ਲੱਗ ਗਿਆ ਉਹ?
ਗੋਲੀਆਂ ਕਾਹਨੂੰ ਖਾਣ ਲੱਗੇ? ਤੈਨੂੰ ਲੱਗਦਾ ਵੀ ਜੱਸ ਇਹੋ ਜਿਹਾ ਕੰਮ ਕਰਦਾ ਹੋਊਗਾ?
ਕੁਛ ਵੀ ਕਰ ਸਕਦਾ ਹੈ।
ਹਾਂ, ਕੁਝ ਵੀ ਕਰ ਸਕਦਾ। ਗੋਲੀਆਂ ਨਾ ਜ਼ਹਿਰ ਵਾਲੀਆਂ ਸੀਗੀਆਂ ਉਹ ਤਾਂ ਤਾਂ ਇੰਨੀ ਗੰਦੀ ਸਮੈਲ ਆਉਂਦੀ ਸੀ ਉਹਨਾਂ ਚੋਂ।
ਫਿਰ ਹੁਣ ਮੈਂ ਹੀ ਕਰਾਂ?
ਜੇ ਜਵਾਕ ਖਾ ਲੈ। ਹੈ, ਆਹੋ ਦੇ ਦਾਂਦੇ ਲੱਕੜਾਂ 'ਚ, ਤੈਨੂੰ ਲੱਕੜਾਂ 'ਚ ਦੇ ਕੇ ਸਰ ਜੂਗਾ ਕੱਲੇ ਪੁੱਤ ਨੂੰ ਹੈ।
ਚੱਕ ਕੇ ਲੱਕੜਾਂ ਹੀ ਦੇ ਦਿੰਦੇ, ਹੋਰ ਕੀ ਕਰਨਾ ਸੀ?
ਫਿਰ ਕੱਲਾ ਇੱਥੇ ਕੀ ਕਰੇਗਾ? ਆ ਕੋਠੀਆਂ ਕਾਹਦੀ ਖਾਤਰ ਸੱਤੀਆਂ ਨੇਗੀਆਂ ਜਦੋਂ ਪੁੱਤ ਹੀ ਨਹੀਂ ਰਹਿਣਾ ਹੈਗਾ।
ਸੋਡਾ ਰੰਡੀ ਲਾਉਣਾ ਲੋਟ ਨਹੀਂ ਆਉਂਦਾ ਰੋਜ਼ ਦਾ। ਹੁਣ ਤੂੰ ਚਾਹੁੰਦੀ ਕੀ ਐ?
ਆਹ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਤੈਨੂੰ ਹੁਣ ਵੀ ਕਹਿਨੀ ਆ, ਤੇਰੇ ਮੂਹਰੇ ਹੱਥ ਬੰਨ੍ਹਦੀ ਹੈਗੀ, ਹਾੜੇ ਉੱਥੇ ਰਿਸ਼ਤਾ ਕਰਦੇ ਜਿੱਥੇ ਜੱਸ ਕਹਿੰਦਾਗਾ। ਮੈਨੂੰ ਮੇਰਾ ਮੁੰਡਾ ਚਾਹੀਦਾ, ਨਾ ਕਿ ਕੋਈ ਜ਼ਮੀਨ।
ਐ ਕਿਵੇਂ ਕਰਦੇ ਆ ਉੱਥੇ? ਕੋਈ ਪੁੱਛ ਨਹੀਂ ਪੜਤਾਲ ਨਹੀਂ, ਜਾਣ ਨਹੀਂ ਪਛਾਣ ਨਹੀਂ।
ਮੇਰੀ ਗੱਲ ਸੁਣ, ਉਸ ਪੜਤਾਲ ਦਾ ਕੀ ਹੈਗਾ, ਆਪਾਂ ਪੁੱਛ ਲਾਂਗੇ ਸਾਰਾ ਕੁਝ। ਜੱਸ ਹੁਣ ਦੱਸੂਗਾ ਤਾਂ ਸਹੀ ਵੀ ਕਿੱਥੇ ਦੀ ਕੁੜੀ ਹੈਗੀ, ਕੀ ਗੱਲਬਾਤ ਆ। ਤੂੰ ਸਾਰਾ ਦੇਖ ਲਈ, ਹਾੜੇ ਆਪਾਂ ਉੱਥੇ ਹੀ ਰਿਸ਼ਤਾ ਕਰਾਂਗੇ ਜਿੱਥੇ ਜੱਸ ਕਹਿੰਦਾ। ਮੈਂ ਕਿਤੇ ਨਹੀਂ ਕਰਨਾ ਹੈਗਾ। ਮੈਨੂੰ ਕਿਸੇ
ਮੇਰਾ ਮਨ ਨਹੀਂ ਮੰਨਦਾ ਹੈਗਾ ਉੱਥੇ ਕਰਨ ਨੂੰ।
ਤੇਰਾ ਮਨ ਨਹੀਂ ਮੰਨਦਾ ਹੈਗਾ? ਆ ਮੰਨਦਾ ਤਾਂ ਮੇਰਾ ਵੀ ਨਹੀਂ ਸੀ, ਤਾਂ ਮੈਂ ਵੀ ਤਾਂ ਮੰਨੀ ਹੋਈ ਹੈਗੀ ਆਪਦੇ ਪੁੱਤ ਕਰਕੇ। ਆਪਦੇ ਪੁੱਤ ਦੀ ਖੁਸ਼ੀ ਖਾਤਰ ਕੀ ਨਹੀਂ ਕਰਦੇ ਹੈਗੇ ਮਾਪੇ। ਤੈਨੂੰ ਮੈਂ ਪਹਿਲਾਂ ਵੀ ਕਹਿਨੀ ਆ, ਹਾੜੇ ਮੁੰਡੇ ਦਾ ਰਿਸ਼ਤਾ ਉੱਥੇ ਹੀ ਕਰ।
ਹਟਦੀ ਨਹੀਂ ਤੂੰ?
ਨਾ, ਮੈਂ ਨਹੀਂ ਹਟਦੀ ਮੇਰੇ ਪੁੱਤ ਕਰਕੇ।
ਪੰਗਾ ਦਬਾ ਕੇ ਹਟੇਂਗੀ ਸ਼ਹਿਰ ਵਾਲੀ ਨਾਲ, ਨਾਲੇ ਆਪ ਛਿੱਤਰ ਖਾਏਂਗੀ ਨਾਲੇ ਮੇਰੇ ਪਵਾਏਂਗੀ।
ਜਿਹੜੇ ਆਪਣੇ ਸਿੱਤਰ ਪੈਣਗੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪੈਣਗੇ ਵੀ ਜਾਂ ਨਹੀਂ ਪੈਣਗੇ।
ਮੇਰੀ ਗੱਲ ਸੁਣ ਲੈ, ਮੈਂ ਤੇਰੇ ਕਹਿਣ ਤੇ ਇੱਕ ਵਾਰੀ ਦੇਖ ਜ਼ਰੂਰ ਆਉਂਗਾ, ਪਰ ਮੈਂ ਪੱਕਾ ਨਹੀਂ ਕਹਿੰਦਾ ਵੀ ਮੈਂ ਉੱਥੇ ਹੀ ਰਿਸ਼ਤਾ ਕਰੂੰ ਉਹਦਾ।
ਹਾਂ ਹਾਂ, ਇਹ ਗੱਲ ਤੇਰੀ ਠੀਕ ਹੈ,
ਮੈਂ ਘਰ-ਬਾਰ ਦੇਖੂੰਗਾ, ਪੁੱਛ ਪੜਤਾਲ ਕਰੂੰ, ਪਿੰਡ ਚੋਂ ਕਰੂੰ, ਆਂਢ ਗੁਆਂਢ ਚੋਂ ਕਰੂੰ, ਲਵੇ ਲਾਉਣੇ ਦੋ ਪਿੰਡਾਂ ਚੋਂ ਪੁੱਛ ਪੜਤਾਲ ਕਰਕੇ ਜੇ ਗੱਲ ਜਚੀ ਤਾਂ ਸੋਚਾਂਗੇ, ਫਿਰ ਵੀ ਮੈਂ ਪੱਕਾ ਨਹੀਂ ਕਹਿੰਦਾ।
ਬਸ ਠੀਕ ਹੈ। ਕੇਰਾ
ਸੋਚਾਂਗੇ, ਹਲੇ ਸਿਰਫ ਕੱਲਾ ਦੇਖਣ ਵਾਸਤੇ ਕਹਿਣਾ, ਹਲੇ ਕਿਤੇ ਕੀ ਹੈ ਜਾ ਕੇ ਉਹਨੂੰ ਐਂ ਕਹਦੇ ਵੀ ਹਾਂ ਉਹ ਤਾਂ ਮੰਨ ਗਿਆ।
ਨਹੀਂ ਨਹੀਂ ਨਹੀਂ, ਮੈਂ ਉਹਨੂੰ ਕੁਛ ਨਹੀਂ ਕਹਿੰਦੀ। ਮੈਂ ਉਹਨੂੰ ਇਹੀ ਗੱਲ ਕਹੂੰਗੀ ਵੀ ਕੇਰਾ ਭਾਈ ਦੇਖਾਂਗੇ, ਪੁੱਛ ਪੜਤਾਲ ਕਰਾਂਗੇ, ਪਰਿਵਾਰ ਦਾ ਪਤਾ ਕਰਾਂਗੇ ਵੀ ਆਪਣੇ ਮੇਲ ਦਾ ਹੈਗਾਗਾ ਹੈ, ਤੇ ਸਾਰਾ ਪਤਾ ਕਰਕੇ ਫੇਰ ਹੀ ਆਪਾਂ ਰਿਸ਼ਤਾ ਕਰਾਂਗੇ। ਜੇ ਆਪਾਂ ਨੂੰ ਕੁੜੀ 'ਚ ਕੋਈ ਵੀ ਅੜਸੜ ਲੱਗਿਆ, ਕੋਈ ਇਹੋ ਜਿਹੀ ਕੋਈ ਗਲਤ ਲੱਗੀ ਆਪਾਂ ਨੂੰ ਕੋਈ ਗੱਲ, ਤਾਂ ਆਪਾਂ ਰਿਸ਼ਤਾ ਨਹੀਂ ਕਰਦੇ ਹੈਗੇ।
ਬਰਾਬਰ ਦਾ ਖਾਨਦਾਨ ਵੀ ਚਾਹੀਦਾ ਨਾ, ਕਿਤੇ ਕੀ ਊਂ ਲੰਗ ਮਲੰਗਾਂ ਨਾਲ ਬਾਹ ਪਵਾ ਦੇ ਉਹ।
ਨਹੀਂ ਆਏ ਕਿਹੜਾ ਹੁਣ ਜੱਸ ਕੋਈ ਮਾੜੀ ਕੁੜੀ ਪਸੰਦ ਕਰੂ, ਜਿਹੇ ਜਿਹਾ ਆਪ ਆ ਉਹੋ ਜਿਹੀ ਕੁੜੀ ਪਸੰਦ ਕਰੂਗਾ ਉਹ।
ਪਤਾ ਹੈ ਮੈਨੂੰ ਇਹਦੇ ਲੱਛਣਾਂ ਦਾ, ਮੈਂ ਜਾਣਦਾ, ਜ਼ਹਿਰ ਜਾਏ ਆਪ ਹੋਰ ਜਿਹੜੇ ਯਾਰ ਨੇ।
ਵੀਹ ਲਗਾੜੇ ਲਈ ਫਿਰਦਾ ਹੁੰਦਾ ਨਾਲ, ਉਹ ਜੀ ਉਹ ਹੋਊਗੀ।
ਲੈ ਵੀ ਹੁਣ ਯਾਰ ਦੋਸਤ ਤਾਂ ਹੁੰਦੀ ਨੇ, ਹੁਣ ਸਾਰੇ ਇੱਕੋ ਜਿਹੇ ਹੁੰਦੇ ਨੇ ਕਿ ਤੂੰ ਤਾਂ ਸਾਰਿਆਂ ਨੂੰ ਇੱਕੋ ਹੀ ਰੱਸੇ ਚੱਲਦਾਗਾ ਵੀ ਸਾਰੇ ਇੱਕੋ ਜਿਹੇ ਹੀ ਹੁੰਦੇ ਨੇਗੇ।
ਓਏ ਇਹਦੀ ਪਸੰਦ ਨਾ ਪਸੰਦ ਮੈਨੂੰ ਸਾਰਾ ਪਤਾ ਹੈ, ਮੈਂ ਕਿਹੜਾ ਜਾਣਦਾ ਨਹੀਂ। ਤੇਰੀ ਪਸੰਦ ਦਾ ਵੀ ਪਤਾ ਵੀ ਕਿਹੋ ਜਿਹੀ ਪਸੰਦ ਹੁੰਦੀ ਹੈ ਤੇਰੀ।
ਚੱਲ ਚੰਗਾ, ਤੂੰ ਪਸੰਦ ਕਰ ਲਈ, ਹੁਣ ਤਾਂ ਤੇਰੇ ਸਿਰ ਤੇ ਗੱਲ ਸਿੱਟੀ ਹੈ, ਜੇ ਤੈਨੂੰ ਖਾਨਦਾਨ ਫਿੱਟ ਲੱਗਿਆ, ਕੁੜੀ ਫਿੱਟ ਲੱਗੀ ਤਾਂ ਰਿਸ਼ਤਾ ਕਰਦੀ ਬਸ।
ਹਾਂ, ਕੁੜੀ ਦਾ ਮਾਂ ਪਿਓ ਵੀ ਦੇਖਣਾ ਪਊ, ਅਗਲੇ ਦਾ ਨਾਨਕੇ ਕੋਈ ਗਾਹਾਂ ਭੂਆ ਭਾ ਮਾਸੀਆਂ ਮੂਸੀਆਂ ਸਾਰਾ ਦੇਖੂੰਗਾ, ਸਾਰੀ ਪੁੱਛ ਪੜਤਾਲ ਕਰੂੰਗਾ।
ਹਾਂ
ਜੇ ਮੈਨੂੰ ਜਚੀ ਗੱਲ ਫੇਰ ਸੋਚੂੰਗਾ, ਹਲੇ ਫਿਰ ਪੱਕੀ ਹਾਂ ਫੇਰ ਵੀ ਨਹੀਂ ਹੈਗੀ।
ਨਾ ਮੇਰੀ ਗੱਲ ਸੁਣ, ਚੱਲ ਆਹ ਗੱਲ ਤਾਂ ਮੰਨੀ ਵੀ ਚੱਲ ਭਾਈ ਕੁੜੀ ਦਾ ਪਤਾ ਸਤਾ ਕਰੇਗਾ ਪਰਿਵਾਰ ਦਾ, ਆ ਮਾਸੀਆਂ ਨਾਨੀਆਂ ਤੋਂ ਤੈਂ ਗਾਹਾਂ ਤੋਂ ਕੀ ਲੈਣਾਗਾ? ਆਪਾਂ ਨੂੰ ਕੁੜੀ ਚਾਹੀਦੀ ਹੈ ਚੰਗੀ ਕਿ ਮਾਸੀਆਂ ਨਾਨੀਆਂ ਚਾਹੀਦੀਆਂ ਨੇ?
ਕੱਲ ਨੂੰ ਰਿਸ਼ਤੇਦਾਰੀ 'ਚ ਵਰਤਣਾ ਪਊਗਾ, ਅਗਲਾ ਕੋਈ ਇਹੋ ਜਿਹਾ ਆ ਖੜੇ
ਉਹ ਉੱਥੇ ਤਾਂ ਨਹੀਂ ਚੰਗਾ ਲੱਗੂ ਪੁੱਤ, ਨਹੀਂ ਜਾਊਗਾ, ਆਪਾਂ ਨਹੀਂ ਜਾਵਾਂਗੇ ਹੈ। ਨਾਲ ਪੁੱਤ ਨੇ ਸਾਰੀ ਉਮਰ ਵਰਤਣਾਗਾ, ਸਹੁਰਿਆਂ ਨਾਲ ਵਰਤਣਾਗਾ, ਨਾਨੇ ਫੁੱਫੀਆਂ ਨਾਲ ਥੋੜੀ ਵਰਤਣਾ ਹੈ।
ਤੇ ਤੇ ਜੇ ਇੱਥੇ ਆਉਣਗੇ ਘਰੋਂ ਮੋੜ ਦੇਂਗੀ?
ਚੱਲ ਕੋਈ ਨਾ, ਉਹ ਤਾਂ ਜਦੋਂ ਅੜੀ ਧੀ ਹੁੰਦੀ ਹੈ, ਧੀਆਂ ਕੋਲੇ ਤਾਂ ਸਾਰੇ ਭਾਈ ਉਹੀ ਗੱਲ, ਸਾਰੇ ਹੁਣ ਚੰਗੇ ਮਾੜੇ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਹੈਗੇ, ਤੂੰ ਤਾਂ ਸਾਰਿਆਂ ਨੂੰ ਇੱਕੋ ਐਂ ਕਹਿਣਾ ਵੀ ਸਾਰੇ ਇੱਕੋ ਜਿਹੇ ਹੁੰਦੇ ਨੇਗੇ।
ਆਹੋ, ਹਿੰਡ ਫੜ ਰੱਖੀ ਹੈ ਦੋਨੇ ਮਾਂ ਪੁੱਤਾਂ ਨੇ।
ਹਾਂ
ਹੁਣ ਇਹਦਾ ਮਤਲਬ ਕਿ ਮੈਨੂੰ ਉਹ ਕਰਨਾ ਪਊ ਮਾੜਾ ਮੋਟਾ।
ਮੇਰੀ ਗੱਲ ਸੁਣ, ਧੀ ਪੁੱਤ ਦੀ ਖਾਤਰ, ਖੁਸ਼ੀ ਦੀ ਖਾਤਰ ਕਿਹੜਾ ਮਾਂ ਪਿਓ ਨਹੀਂ ਝੁਕਦਾ? ਤੂੰ ਕਿਹੜਾ ਇਕੱਲਾ ਹੀ ਝੁਕਦਾ ਹੈਗਾ ਹੈ?
ਆਹੋ, ਝੁਕਾ ਲਓ ਨਾਲੇ ਬੇਇੱਜ਼ਤੀ ਕਰਾ ਲਿਓ ਮੇਰੀ ਚਾਰ ਚੁਫੇਰੇ, ਹੋਰ ਤਾਂ ਕੋਈ ਹੱਲ ਨਹੀਂ ਹੈਗਾ।
ਆ ਬੇਇੱਜ਼ਤੀ ਕਰਾ ਲਓ ਨਾਲੇ, ਕੁਛ ਨਹੀਂ ਹੁੰਦਾ ਇਹ ਜੀ।
ਨਾ ਮੈਂ ਚਾਰ ਬੰਦਿਆਂ 'ਚ ਮੂੰਹ ਦਿਖਾਉਣ ਜੋਗਾ ਰਹਾਂ।
ਚਾਰ ਬੰਦਿਆਂ 'ਚ ਮੂੰਹ ਦਿਖਾਉਣ ਦਾ ਤੂੰ ਚਾਰ ਬੰਦਿਆਂ ਨੂੰ ਦੱਸਣ ਕੌਣ ਜਾਊ? ਤੂੰ ਆਪ ਹੀ ਜਾਵੇਂਗਾ ਹੈ। ਰੌਲਾ ਪਾਉਣਾ ਤੂੰ ਆਪ ਪਾਉਣਾ, ਮੈਂ ਹੀ ਨਹੀਂ ਪਾਉਂਦੀ।
ਤੇਰੀ ਤੇਰੀ ਲੁਤਰੋ ਨਹੀਂ ਰਹਿੰਦੀ, ਸਾਰੇ ਆਂਢ ਗੁਆਂਢ ਦੱਸ ਰੂ ਤੇਰੀ ਲੁਤਰੋ।
ਮੈਂ ਹੀ ਦੱਸਦੀ ਹੈ ਕਿ ਕਿਸੇ ਨੂੰ, ਮੈਂ ਤਾਂ ਮੇਰੇ ਪੁੱਤ ਦੀ ਗੱਲ ਊਂ ਹੀ ਨਹੀਂ ਕਰਦੀ ਕਿਸੇ ਨਾਲ, ਜੇ ਕੋਈ ਕਰਦੀ ਵੀ ਹੋਊ ਨਾ ਮੈਂ ਤਾਂ ਦੇਖ।
ਮੈਂ ਬਹਿ ਜਾ ਬਹਿ ਜਾ, ਜਾਣਦਾ ਮੈਂ ਤੈਨੂੰ।
ਚੱਲ ਚੰਗਾ, ਮੇਰੀ ਗੱਲ ਸੁਣ, ਮੇਰੇ ਨਾਲ ਚੈਬੜਨਾ ਚਾਹ ਦੀ ਘੁੱਟ ਗਾਲਦਾ ਨਹੀਂ ਆ ਮੈਂ।
ਖੜੀ ਹੋਇਆ ਚਾਹ ਦੀ ਘੁੱਟ ਗਾਲ ਦੇ।
ਮੇਰੀ ਗੱਲ ਸੁਣ, ਹੁਣ ਮੁੰਡੇ ਨੂੰ ਕਹਿਨੀ ਆ, ਉਹ ਗੱਲਬਾਤ ਕਰ ਲੂਗਾ, ਆਪਾਂ ਹੁਣ ਦੇਖਾਂਗੇ ਕੁੜੀ ਉਹੀ।
ਮੈਂ ਤੈਨੂੰ ਹੁਣ ਕੀ ਕਹਿ ਕੇ ਹਟਿਆ ਵੀ ਉਹਦੇ ਕੋਲ ਸਾਰਾ ਕੁਛ ਨਾ ਚੋ ਦੀ।
ਨਹੀਂ ਕਰਦੀ ਕੋਈ ਗੱਲ, ਮੈਂ ਤਾਂ ਸਿਰਫ ਇੰਨੀ ਗੱਲ ਕਹੂੰਗੀ ਜੱਸ ਨੂੰ ਵੀ ਤੂੰ ਕੁੜੀ ਨੂੰ ਭਾਈ ਇਹ ਫੋਨ ਕਰਕੇ ਇੰਨਾ ਕਹਿਦੀ ਵੀ ਦੇਖ ਤੇਰੇ ਬਾਰੇ ਵੀ ਪਤਾ ਕਰਨਗੇ ਤੇ ਤੁਹਾਡੇ ਪਰਿਵਾਰ ਬਾਰੇ ਵੀ ਪਤਾ ਕਰਨਗੇ, ਵੀ ਮੇਰੇ ਮਾਪਿਓ ਤਾਂ ਫੇਰ ਰਿਸ਼ਤਾ ਕਰਨਗੇ ਜੇ ਉਹਨਾਂ ਨੂੰ ਜਚੂਗੀ ਗੱਲ।
ਉਹ ਹਾਂ ਸੱਚ, ਮੇਰੀ ਗੱਲ ਸੁਣ, ਮੈਂ ਉਹਨਾਂ ਨੂੰ ਜਵਾਬ ਜਵੂਬ ਨਹੀਂ ਦਿੰਦਾ। ਨਾਲੇ ਕੱਲ ਨੂੰ ਐਂ ਕਹੇਂਗੀ ਵੀ ਇੱਧਰ ਰਿਸ਼ਤਾ ਕਰ, ਇੱਧਰ ਪਹਿਲਾਂ ਪੁੱਛ ਪੜਤਾਲ ਕਰਕੇ ਫੇਰ ਜਵਾਬ ਦੇਊਂ। ਨਾਲੇ ਮੈਂ ਜਵਾਬ ਐਂ ਕਿਵੇਂ ਦੇ ਦਿਆਂ, ਮੇਰੀ ਇੱਜ਼ਤ ਦਾ ਸਵਾਲ ਹੈ।
ਮੇਰੀ ਗੱਲ ਸੁਣ, ਕਿਵੇਂ ਨਾ ਕਿਵੇਂ ਨਾ ਉਹਨਾਂ ਨੂੰ ਰੋਕ ਲੈ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ।
ਦਸ ਦੋ ਦਸ ਪੰਦਰਾਂ ਦਿਨ ਕੋਈ ਨਹੀਂ, ਦੋ ਦਿਨ ਰੋਕ ਸਕਦਾ ਵੱਧ ਤੋਂ ਵੱਧ। ਉਹ ਵੀ ਮੇਰੀ ਮੇਰੀ ਬੇਇੱਜ਼ਤੀ ਹੁੰਦੀ ਹੈ ਜਦੋਂ ਵਾਰੀ ਵਾਰੀ ਫੋਨ ਕਰਦਾ।
ਹੁਣ ਦੋ ਦਿਨਾਂ 'ਚ ਕੀ ਪਤਾ ਕਰੇਗਾ ਤੂੰ? ਅੱਜ ਦਾ ਦਿਨ ਤਾਂ ਗਿਆ, ਅੱਜ ਦਿਨ ਕਿੰਨਾ ਕੁ ਰਹਿ ਗਿਆ?
ਮੈਂ ਤਾਂ ਘੰਟੇ 'ਚ ਪਤਾ ਕਰ ਲੂੰ, ਆਪਦੀ ਆਈ ਤੇ ਆ ਗਿਆ ਤਾਂ।
ਚੱਲ ਚੰਗਾ, ਕਰ ਲਈ ਪਤਾ, ਉਧਰ ਨਾ ਜਵਾਬ ਦੇ ਕੇਰਾ ਇੱਧਰ ਤਾਂ ਗੱਲ ਕਰ ਲੈ। ਜੇ ਇੱਧਰ ਆਪਣੇ ਫਿੱਟ ਕਹਾਣੀ ਆ ਗਈ ਤਾਂ ਉਧਰ ਕੋਈ ਬਹਾਨਾ ਮਾਰ ਦਾਂਗੇ ਆਪਾਂ।
ਹਾਂ, ਜੇ ਤੂੰ ਹੀ ਬਹਾਨਾ ਮਾਰਦੀ, ਮੈਥੋਂ ਨਹੀਂ ਹੋਣਾ।
ਕੋਈ ਨਾ, ਮੈਂ ਆਪੇ ਗੁਰਭੇਜ ਨੂੰ ਮੈਂ ਆਪੇ ਕੋਈ ਗੱਲ ਕਹਿ ਦੂੰਗੀ। ਕੇਰਾ ਇੱਧਰ ਗੱਲਬਾਤ ਕਰ ਲੈ, ਜੇ ਆਪਣੇ ਫਿੱਟ ਕਹਾਣੀ ਆਉਂਦੀ ਹੈਗੀ ਤਾਂ ਆਪਾਂ ਕੁ- ਮੁੰਡੇ ਦਾ ਕਿਉਂ ਧੱਕੇ ਨਾਲ ਵਿਆਹ ਕਰਾਂਗੇ ਕਿਤੇ।
ਕਹਿ ਦੇਂਗੀ ਤੂੰ। ਮੈਂ ਜਵਾਬ ਨਹੀਂ ਦਿੰਦਾ, ਮੈਂ ਉਹਨੂੰ ਦੋ ਦਿਨ ਟਾਲ ਸਕਦਾ ਸਿਰਫ।
ਚੱਲ ਚੰਗਾ, ਟਾਲ ਲੈ, ਟਾਲ ਕੇ ਨਾ ਸਾਰਾ ਪਤਾ ਕਰ ਪਹਿਲਾਂ। ਹੁਣ
ਚੰਗਾ, ਚਾਹ ਦੀ ਘੁੱਟ ਗਾਲ ਦੇ, ਮਿੰਟ ਮਾਰ।
ਲਿਆਉਣੀ ਆ।
ਐਡੀ ਚਲਾਕ ਜਨਾਨੀ ਹੈ ਨਾ, ਮਿੰਟ 'ਚ ਹੀ ਮਗਰ ਲਾ ਲਿਆ। ਹੈਲੋ, ਹਾਂ ਗੁਰਪ੍ਰੀਤ ਸਿੰਘ। ਹਾਂ ਹਾਂ ਠੀਕ ਹੈ ਬਾਈ, ਤੂੰ ਦੱਸ। ਅੱਛਾ, ਹਾਂ ਹੈਂ, ਅੱਛਾ ਯਾਰ, ਐਂ ਕਿਵੇਂ? ਅੱਛਾ, ਮਾੜੀ ਗੱਲ ਹੋਈ। ਹਾਂ, ਫਿਰ ਔਖਾ ਹੋ ਜਾਂਦਾ ਅਗਲੇ ਨੂੰ ਵੀ ਕਹਿਣਾ ਹਨਾ, ਗੱਲ ਸਹੀ ਹੈ। ਠੀਕ ਹੈ ਨਾ, ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ, ਦਸ ਪੰਦਰਾਂ ਦਿਨ ਤਾਂ ਫਿਰ ਖੜਨਾ ਹੀ ਪਊ ਹੁਣ, ਇਹੋ ਜਿਹਾ ਕੰਮ ਹੋ ਗਿਆ ਜਦੋਂ ਭੈੜਾ ਕੰਮ ਹੋਇਆ, ਮਾੜੀ ਗੱਲ ਹੋਈ। ਹੂੰ, ਨਾ ਨਾ ਕੋਈ ਗੱਲ ਨਹੀਂ। ਅੱਛਾ, ਹੂੰ, ਜ਼ਿਆਦਾ ਵੱਡੀ ਉਮਰ ਤਾਂ ਹੈ ਨਹੀਂ ਸੀ ਹਨਾ? ਠੀਕ ਹੈ, ਅੱਛਾ ਵੱਡਾ ਹੀ ਸੀ ਤੋਂ, ਠੀਕ ਹੈ ਠੀਕ ਹੈ। ਫਿਰ ਤਾਂ ਕਿਹੜੀ ਉਮਰ ਸੀ ਵਿਚਾਰੇ ਦੀ, ਜਵਾਨੀ 'ਚ ਹੀ ਵਗ ਗਿਆ। ਹੂੰ, ਅੱਛਾ ਜਵਾਕ ਜੱਲਾ ਹੈ ਨਹੀਂ ਕੋਈ? ਅੱਛਾ ਠੀਕ ਹੈ। ਹੂੰ, ਮਾੜੀ ਗੱਲ ਹੋਈ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਹਨਾ, ਆਪਾਂ ਹੀ ਕਰ ਸਕਦੇ ਹਾਂ। ਹਾਂ, ਨਾ ਨਾ ਠੀਕ ਹੈ, ਚੱਲ ਮੈਂ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ, ਮੈਂ ਕੋਈ ਗੱਲ ਨਹੀਂ ਦੱਸ ਦਿੰਦਾ ਘਰੇ ਵੀ ਦੱਸ ਦਿੰਦਾ ਵੀ ਦਸ ਪੰਦਰਾਂ ਦਿਨ ਭਾਈ ਉਹ ਮਾੜਾ ਜਿਹਾ ਠਹਿਰਨਗੇ, ਵੀ ਐਂ ਕਰਕੇ ਆਹ ਗੱਲ ਹੋ ਗਈ। ਹਾਂ ਕੋਈ ਗੱਲ ਨਹੀਂ, ਠੀਕ ਹੈ ਬਾਈ, ਚੰਗਾ ਸਤਿ ਸ੍ਰੀ ਅਕਾਲ। ਮਾੜੀ ਗੱਲ ਹੋਈ ਵਿਚਾਰਿਆਂ ਦੀ ਹਨਾ ਯਾਰ, ਮਰਗਤ ਹੋ ਗਈ। ਚੱਲ ਜਾ ਕੇ ਦੱਸਾਂ ਜੱਸ ਦੀ ਮਾਂ ਨੂੰ।
ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਸਾਡੀ ਵਾਰਿਸ ਸਰਦਾਰਾਂ ਦੀ ਵੀਡੀਓ ਤਾਂ ਦੇਖ ਹੀ ਚੁੱਕੇ ਹੋ ਤੇ ਕਮੈਂਟਾਂ ਰਾਹੀਂ ਸਾਨੂੰ ਦੱਸੋ ਕਿ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ 'ਚ ਕੀ ਕਮੀਆਂ ਨੇ ਸਾਨੂੰ ਉਹ ਵੀ ਦੱਸੋ। ਮੈਂ ਮੰਨਦੀ ਹਾਂ ਤੁਸੀਂ ਕਈ ਮਤਲਬ ਕਿ ਅਹ, ਕਹਿੰਦੇ ਨੇ ਤੁਸੀਂ ਵੀਡੀਓ ਨੂੰ ਖਿੱਚੀ ਜਾਂਦੇ ਹੋ, ਵੀਡੀਓ ਨੂੰ ਇਦਾਂ ਕਰਤਾ, ਬੋਰ ਕਰਤਾ। ਦੇਖੋ, ਜਿੱਦਾਂ ਦੀ ਸਟੋਰੀ ਹੁੰਦੀ ਹੈ ਸਾਨੂੰ ਉਦਾਂ ਹੀ ਅੱਗੇ ਵਧਾਉਣੀ ਪੈਂਦੀ ਆ। ਹੁਣ ਇੱਕੋ ਦਮ ਤਾਂ ਅਸੀਂ ਸਾਰੀ ਜਿਹਨੂੰ ਮੰਨ ਕੇ ਚੱਲੋ ਕੋਈ ਵੀ ਅਸੀਂ ਸਸਪੈਂਸ ਰੱਖਿਆ, ਉਹ ਅਸੀਂ ਇੱਕੋ ਦਮ ਖੋਲ ਦਈਏ ਤਾਂ ਸਟੋਰੀ ਦਾ ਮਜ਼ਾ ਹੀ ਨਹੀਂ ਰਹਿ ਜਾਂਦਾ। ਤਾਂ ਹੁਣ ਅਸੀਂ ਸਟੋਰੀ ਨੂੰ ਵਧੀਆ ਤਰੀਕੇ ਨਾਲ ਲੈ ਕੇ ਤੁਹਾਡੇ ਅੱਗੇ ਪੇਸ਼ ਹੋ ਰਹੇ ਹਾਂ। ਹੁਣ ਅਸੀਂ ਅਹ, ਕਾਲੇ ਨੂੰ ਇਨਸਾਫ ਦਿਵਾ ਰਹੇ ਹਾਂ। ਇਹਦੇ 'ਚ ਤੁਸੀਂ ਇੰਟਰਸਟ ਦਿਖਾਓ, ਵੀਡੀਓ ਨੂੰ ਜਿਵੇਂ ਪਹਿਲਾਂ ਸ਼ੇਅਰ ਕਰਦੇ ਸੀ, ਪਹਿਲਾਂ ਪਸੰਦ ਕਰਦੇ ਸੀ, ਉਵੇਂ ਵੱਧ ਤੋਂ ਵੱਧ ਸ਼ੇਅਰ ਕਰੋ ਲੋਕਾਂ ਤੱਕ, ਆਪਦੇ ਗਰੁੱਪਾਂ 'ਚ, ਆਪਣੇ WhatsApp ਤੇ ਸਟੇਟਸ ਲਾਓ ਤੇ ਵੱਧ ਤੋਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਅਸੀਂ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਪਹਿਲਾਂ ਵਾਂਗੂ ਹੀ ਪਿਆਰ ਕਰੋਗੇ, ਉਦਾਂ ਹੀ ਸਾਨੂੰ ਜਿੱਦਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਸੀ, ਸ਼ੇਅਰ ਕਰਦੇ ਸੀ, ਉਦਾਂ ਹੀ ਕਰੋਗੇ, ਉਮੀਦ ਕਰਦੇ ਹਾਂ। Thank you, ਧੰਨਵਾਦ ਜੀ।